ਪੰਚਾਇਤੀ ਚੋਣਾਂ ਦੀ ਮੁਹਿੰਮ ਜੋ ਚੱਲਦੀ ਪਈ ਆ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਕੁਝ ਅਣਸੁਖਾਵੀਆਂ ਖਬਰਾਂ ਵੀ ਆ ਰਹੀਆਂ ਨੇ ਉਹਦੇ ਵਿੱਚੋਂ, ਇਹਦੇ ਬਾਰੇ ਦੱਸਿਓ ਜੀ।
ਬਿਲਕੁਲ ਜੀ, ਬੇਸ਼ੱਕ ਚੋਣ ਕਮਿਸ਼ਨ ਨੇ ਪੰਦਰਾਂ ਤਰੀਕ ਐਲਾਨੀ ਆ, ਪਰ ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਵੀ ਪੈ ਗਈ ਹੈ ਇਸ ਚੋਣ ਨੂੰ ਲੈ ਕੇ। ਸੋ ਉਸ ਦੇ ਉੱਤੇ ਪੰਜਾਬ ਸਰਕਾਰ ਨੇ ਸਵੇਰੇ ਜਵਾਬ ਦੇਣਾ ਤੇ ਉਹਦੇ ਵਿੱਚ ਮੰਗ ਕੀਤੀ ਗਈ ਕਿ ਚੋਣਾਂ ਮੁਲਤਵੀ ਕੀਤੀਆਂ ਜਾਣ।
ਹੂੰ ਹੂੰ
ਸੋ ਉਸ ਪਟੀਸ਼ਨ ਤੇ ਵੀ ਸਵੇਰੇ ਸੁਣਵਾਈ ਹੈ, ਜਦੋਂ ਕਿ ਹੁਣ ਪ੍ਰੋਸੈਸ ਪੂਰਾ ਹੋ ਚੁੱਕਿਆ, ਲਗਭਗ ਨਾਮਜ਼ਦਗੀਆਂ ਦੀ ਪ੍ਰਕਿਰਿਆ ਨੇੜੇ ਲੱਗਣ ਵਾਲੀ ਹੈ, ਚਾਰ ਤਰੀਕ ਆਖਰੀ ਦਿਨ ਹੈ। ਸੋ ਉਹ ਸਭ ਦੇ ਦਰਮਿਆਨ ਮਤਲਬ ਕਿ ਇਸ ਵਾਰ ਪੰਜਾਬ ਦੇ ਇੱਕ ਨਵਾਂ ਟ੍ਰੈਂਡ ਦੇਖਣ ਨੂੰ ਮਿਲਿਆ, ਬੋਲੀਆਂ ਵਾਲਾ ਦੌਰ ਜਿਹੜਾ ਸਾਹਮਣੇ ਆਇਆ।
ਹੂੰ
ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਖਬਰਾਂ ਖੂਬ ਪ੍ਰਚਲਿਤ ਹੋਈਆਂ ਕਿ ਪੰਜਾਬ 'ਚ ਦਸ ਲੱਖ ਤੋਂ ਸ਼ੁਰੂ ਹੋ ਕੇ ਦੋ ਕਰੋੜ ਤੱਕ ਪੰਜਾਬ ਦੀ ਪਿੰਡਾਂ ਦੀ ਸਰਪੰਚੀ ਦੀ ਬੋਲੀ ਜਾ ਰਹੀ ਆ। ਜਿਵੇਂ ਇੱਕ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਖਬਰ ਆ ਰਹੀ ਸੀਗੀ ਗਿੱਦੜਬਾਹਾ ਦੇ ਪਿੰਡ, ਹੈ ਨਾ, ਕਿ ਜੀ ਉੱਥੇ ਤੀਹ ਪੈਂਤੀ ਲੱਖ ਤੱਕ ਬੋਲੀ ਚਲੀ ਗਈ।
ਜੀ।
ਫਿਰ ਬਠਿੰਡਾ ਡੱਬਵਾਲੀ ਮਾਰਗ ਦੇ ਉੱਤੇ ਪਿੰਡ ਹੈ ਜੀ ਗਹਿਰੀ ਬੁੱਟਰ, ਹੈ ਨਾ, ਉੱਥੇ ਸੱਠ ਲੱਖ ਤੱਕ ਬੋਲੀ ਗਈ ਹੈ।
ਹੂੰ ਹੂੰ
ਫਿਰ ਦੋ ਕਰੋੜ ਵਾਲਾ ਪਿੰਡ ਦੀ ਖਬਰ ਆ ਗਈ ਕਿ ਹਾਂ ਜੀ ਜਿਹੜਾ ਗੁਰਦਾਸਪੁਰ ਖੇਤਰ ਦਾ ਸਭ ਤੋਂ ਵੱਡਾ ਪਿੰਡ ਮੰਨਿਆ ਜਾਂਦਾ ਹਰਦੋਵਾਲ ਕਲਾਂ ਹੈ, ਉੱਥੇ ਦੋ ਕਰੋੜ ਤੱਕ ਬੋਲੀ ਚਲੀ ਗਈ। ਸੋ ਇਹ ਸਭ ਦੇ ਦਰਮਿਆਨ ਇੱਕ ਪਿੰਡ ਦੀ ਵੀਡੀਓ ਸਾਹਮਣੇ ਆਈ ਕਿ ਉੱਥੇ ਵੀ ਬੰਦਾ ਕਹਿੰਦਾ ਕਿ ਮੈਂ ਡੇਢ ਕਿੱਲਾ ਪਿੰਡ ਨੂੰ ਦਿੰਦਾ ਖੇਡ ਗਰਾਊਂਡ ਲਈ, ਮੈਨੂੰ ਸਰਪੰਚ ਬਣ ਬਣਾ ਲਓ।
ਹੂੰ ਹੂੰ
ਉੱਥੇ ਇੱਕ ਮਤਲਬ ਕਿ ਮਸਾਂ ਹੀ ਉਹ ਮਤਲਬ ਇੱਕੀ ਸਾਲ ਦਾ ਹੋਣਾ ਹੀ ਆ ਮੁੰਡਾ, ਚਲੋ ਹੈਂ, ਉਹ ਆ ਕੇ ਕਹਿੰਦਾ ਕਿ ਮੈਂ ਇਹਦੇ ਨਾਲੋਂ ਇੱਕ ਕਨਾਲ ਵੱਧ ਦਿੰਦਾ, ਮੈਨੂੰ ਬਣਾਓ।
ਹੂੰ
ਤੇ ਪਿੰਡ ਵਾਲੇ ਕਹਿੰਦੇ ਵੀ ਜ਼ਮੀਨ ਤੇਰੇ ਨਾਂ ਹੈਗੀ ਵੀ ਹੈ। ਜਦੋਂ ਉਹਦੀ ਬੇਬੇ ਸਾਹਮਣੇ ਆ ਗਈ ਥੜੇ ਤੇ ਉਹ ਖੜ ਗਈ, ਕਹਿੰਦੀ ਮੇਰੇ ਨਾਂ ਤੇ ਆ, ਮੈਂ ਦਿੰਨੀ ਆ, ਮੇਰੇ ਮੁੰਡੇ ਨੂੰ ਬਣਾਓ। ਥੱਲਿਓਂ ਪਿੰਡ ਦੀ ਸੰਗਤ ਚੋਂ ਆਵਾਜ਼ ਆਈ ਕਿ ਬਾਈ ਇੰਨਾ ਤਾਂ ਦੇਖ ਲਓ, ਇਹ ਸਰਪੰਚੀ ਚਲਾ ਵੀ ਲਊਗਾ, ਕੋਈ ਸਿਆਣਾ ਸੂਝਵਾਨ ਬੰਦਾ ਤਾਂ ਹੋਵੇ। ਤੇ ਉਸੇ ਸੰਗਤ ਚੋਂ ਆਵਾਜ਼ ਆਈ ਕਿ ਪਹਿਲਾਂ ਬਹੁਤ ਸੂਝਵਾਨ ਚੁਣਿਆ ਉਹਨਾਂ ਨੇ, ਕੀ ਲੱਲਾ ਲੇ ਕਿ ਕੋਈ ਗੱਲ ਨਹੀਂ ਬਣਾਓ ਇਹਨੂੰ, ਸੋ ਅਗਲਾ ਜ਼ਮੀਨ ਤਾਂ ਦੇ ਰਿਹਾ।
ਹੂੰ
ਸੋ ਇਹ ਨਵੀਂ ਪ੍ਰਕਿਰਿਆ 'ਚ ਹੁਣ ਇੱਕ ਮੈਂ ਹੁਣੇ ਦੇਖ ਕੇ ਹਟਿਆ, ਉਹ ਕਹਿੰਦਾ ਵੀ ਕਿ ਦਸ ਲੱਖ ਰੁਪਈਆ ਤੇ ਦੋ ਕਿੱਲੇ ਜ਼ਮੀਨ ਮੈਂ ਪਿੰਡ ਨੂੰ ਦਿੰਨਾ, ਬਾਈ ਕੋਈ ਹੋਰ ਹੈਗਾ ਤਾਂ ਦੱਸੋ, ਨਹੀਂ ਮੈਨੂੰ ਸਰਪੰਚ ਬਣਾਓ।
ਹੂੰ
ਸੋ ਇਹ ਬੋਲੀਆਂ ਵਾਲੀ ਪ੍ਰਕਿਰਿਆ ਮਤਲਬ ਨਵੇਂ ਤਰੀਕੇ ਨਾਲ ਆਈ ਹੈ ਕਿ ਅੱਗੇ ਵੋਟਰ ਖਰੀਦਦੇ ਸੀ, ਹੁਣ ਪਿੰਡੇ ਖਰੀਦ ਲਓ ਪੂਰਾ।
ਜੀ।
ਸੋ ਇਹ ਲੋਕਤੰਤਰਿਕ ਤੌਰ ਤੇ ਉਹਦਾ ਘਾਣ ਵੀ ਹੈ ਕਿ ਫਿਰ ਲੋਕਾਂ ਨੂੰ ਵੋਟ ਪਾਉਣ ਦਾ ਹੱਕ ਕਿੱਥੇ ਗਿਆ? ਜੇ ਮਾਤੜ ਵੀ ਕੋਈ ਆਮ ਬੰਦਾ ਵੀ ਖੜਾ ਹੋ ਸਕਦਾ, ਉਹਦਾ ਹੱਕ ਕਿੱਥੇ ਗਿਆ? ਸੋ ਪੈਸੇ ਦੇ ਨਾਲ ਸਰਪੰਚੀ ਜਿੱਤਣ ਦੀ ਕੋਸ਼ਿਸ਼, ਪਰ ਸਰਕਾਰਾਂ ਤਾਂ ਸੱਤਾ ਦੇ ਦਮ ਤੇ ਜਿੱਤਦੀਆਂ ਆਈਆਂ ਤੇ ਉਹ ਰੰਗ ਇਸ ਵਾਰ ਜ਼ਿਆਦਾ ਗੂੜਾ ਹੋ ਗਿਆ, ਕਿਉਂਕਿ ਆਮ ਆਦਮੀ ਪਾਰਟੀ ਇਹ ਕਹਿ ਕੇ ਆਈ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ ਆਏ ਹਾਂ।
ਹੂੰ ਜੀ।
ਸੋ ਅਕਾਲੀ ਭਾਜਪਾ ਦੇ ਸਮੇਂ ਜਾਂ ਕਾਂਗਰਸ ਦੇ ਸਮੇਂ ਇਹ ਜ਼ੋਰ ਅਜਮਾਇਸ਼ ਚੱਲਦੀ ਰਹੀ ਕਿ ਕਾਗਜ਼ ਰੱਦ ਕਰਾ ਦਿਓ, ਜੇ ਕੋਈ ਧਾਕੜ ਲੱਗਦਾ, ਜੇ ਕੋਈ ਤਕੜਾ ਉਮੀਦਵਾਰ ਲੱਗਦਾ ਉਹਦੇ ਕਾਗਜ਼ ਰੱਦ ਕਰਾ ਦਿਓ, ਜਾਂ ਫਿਰ ਪੁਲਿਸ ਦੇ ਜ਼ੋਰ ਤੇ ਮਾੜੀਆਂ ਮੋਟੀਆਂ ਵੋਟਾਂ ਉੱਧਰ ਇੱਧਰ ਕਰਾ ਲਓ, ਹੈ ਨਾ, ਉੱਥੇ ਅੰਦਰ ਬੰਦੇ ਆਪਣੇ ਲਵਾ ਲਓ।
ਹੂੰ
ਇਸ ਪ੍ਰਕਿਰਿਆਵਾਂ ਹੁੰਦੀਆਂ ਰਹੀਆਂ।
ਪਰ ਇਸ ਵਾਰ ਜਿਹੋ ਜਿਹਾ ਵਰਤਾਰਾ ਅਚਾਨਕ ਦੇਖਣ ਨੂੰ ਮਿਲਿਆ, ਉਹਦੇ ਵਿੱਚ ਇੱਕ ਪਹਿਲੂ ਤਾਂ ਇਹ ਦੇਖਣ ਨੂੰ ਮਿਲਿਆ ਕਿ ਵੀ ਜਿਹੜੇ ਕਹਿੰਦੇ ਸੀ ਕਿ ਰਾਜਨੀਤਿਕ ਤੌਰ ਦੇ ਉੱਤੇ ਜੀ ਅਸੀਂ ਲੋ ਜੀ ਪੱਕਾ ਕੰਮ ਕਰਤਾ ਕਿ ਬੰਦ ਹੈ, ਹੁਣ ਜਿਹੜਾ ਬੰਦਾ ਦੋ ਕਰੋੜ ਦੀ ਬੋਲੀ ਲਾ ਲਿਆ ਉਹਨੇ ਗਲ ਦੇ ਵਿੱਚ ਬੀਜੇਪੀ ਦਾ ਪਰਨਾ ਪਾਇਆ ਹੋਇਆ।
ਜੀ, ਹੂੰ।
ਸੋ ਇਹਦਾ ਮਤਲਬ ਪਾਰਟੀ ਵਾਲਾ ਪਹਿਲੂ। ਤੇ ਅੱਜ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਵਿੱਚ ਜਿਵੇਂ ਨਾਮਜ਼ਦਗੀਆਂ ਭਰਨ ਦੇ ਲਈ ਆਮ ਆਦਮੀ ਪਾਰਟੀ ਦੇ ਲੀਡਰ ਉਹ ਕਾਂਗਰਸੀ ਆਮੋ ਸਾਹਮਣੇ ਹੋਏ, ਉੱਥੇ ਕਿੱਥੇ ਰਹਿ ਗਿਆ ਜੀ ਚੋਣ ਨਿਸ਼ਾਨ ਵਾਲਾ ਮਸਲਾ? ਚੋਣ ਨਿਸ਼ਾਨ ਜਿਹੜਾ ਮਰਜ਼ੀ ਦੇਈ ਜਾਓ, ਤੁਸੀਂ ਤਾਂ ਫੱਟੇ ਲਾ ਕੇ ਲੈ ਕੇ ਆਏ ਹੋ ਕਿ ਮੈਂ ਆਪ ਦਾ ਤੇ ਆ ਕਾਂਗਰਸ ਦਾ।
ਜੀ।
ਹਾਂ, ਅਕਾਲੀ ਦਲ ਅਜੇ ਉਵੇਂ ਰੜਕਦਾ ਨਜ਼ਰ ਨਹੀਂ ਆ ਰਿਹਾ, ਭਾਜਪਾ ਅਜੇ ਖੁੱਲ੍ਹ ਕੇ ਉਵੇਂ ਰੜਕਦੀ ਨਜ਼ਰ ਨਹੀਂ ਆ ਰਹੀ। ਸਿੱਧਾ ਟਕਰਾਅ ਇਸ ਵਾਰ ਕਾਂਗਰਸੀਆਂ ਤੇ ਆਮ ਆਦਮੀ ਪਾਰਟੀ 'ਚ ਹੁੰਦਾ ਨਜ਼ਰ ਆਇਆ। ਔਰ ਕਈ ਥਾਵਾਂ ਤੇ ਤਾਂ ਹਾਲਤ ਇਹ ਹੈ ਕਿ ਅਕਾਲੀਆਂ ਨੇ ਭਾਜਪਾਈਆਂ ਨੂੰ ਸਮਰਥਨ ਦੇ, ਅਕਾਲੀਆਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਪਿੰਡਾਂ 'ਚ ਦੇਣਾ ਸ਼ੁਰੂ ਕਰ ਦਿੱਤਾ।
ਹੂੰ।
ਪਰ ਕੀ ਹੁਣ ਸਰਪੰਚੀ ਲਹੂ 'ਚ ਭਿੱਜ ਕੇ ਵੀ ਮਿਲੂਗੀ? ਬੋਲੀ ਤੋਂ ਅੱਗੇ ਇੱਕ ਕਦਮ ਹੋਰ ਵਧਾ ਲਿਆ ਸੀ।
ਹੂੰ।
ਅੱਜ ਜੋ ਕੁਝ ਪੰਜਾਬ 'ਚ ਦੇਖਣ ਨੂੰ ਮਿਲਿਆ, ਇੱਕ ਪਿੰਡ ਦੀ ਘਟਨਾ ਸਾਹਮਣੇ ਆਉਂਦੀ ਆ ਕਿ ਉਹ ਭਰਨ ਜਾਂਦੇ ਨੇ ਨਾਮਜ਼ਦਗੀਆਂ ਤੇ ਇੱਕ ਬਜ਼ੁਰਗ ਹੈ, ਚਿੱਟਾ ਦਾੜਾ ਹੈ, ਉਹਨੂੰ ਅਫਸਰ ਮਾਂ ਭੈਣ ਦੀ ਗਾਲ ਕੱਢ ਕੇ ਗੱਲ ਕਰ ਰਿਹਾ।
ਜੀ ਹੂੰ।
ਮੈਂ ਕਹਿੰਦਾ ਅੱਗੋਂ ਜੇ ਬਹਿਸ ਰਿਹਾ ਕੁਛ ਕਰ ਰਿਹਾ, ਪਰ ਅਫਸਰ ਦੇ ਬੋਲ 'ਚ ਗਾਲਾਂ ਕਿਵੇਂ ਆ ਜਾਣ?
ਜੀ।
ਸੋ ਉਹ ਗਾਲੋ ਗਾਲੀ ਤੇ ਆ ਗਿਆ। ਉਹ ਪਹਿਲੂ ਕਿ ਸਰਕਾਰ ਦਾ ਵਤੀਰਾ ਕਿਹੋ ਜਿਹਾ। ਫਿਰ ਇੱਧਰ ਮਤਲਬ ਕਿ ਜੀਰੇ ਹੋਰੀ ਕਹਿੰਦੇ ਜੀ ਕਿ ਅਸੀਂ ਦੱਸ ਕੇ ਆਏ ਸੀ ਪੁਲਿਸ ਵਾਲਿਆਂ ਨੂੰ, ਅਸੀਂ ਡੀਐਸਪੀ ਨੂੰ ਵੀ ਦੱਸਿਆ, ਐਸਐਸਪੀ ਨੂੰ ਵੀ ਦੱਸਿਆ, ਅਸੀਂ ਡੀਸੀ ਨੂੰ ਵੀ ਦੱਸਿਆ ਕਿ ਸਾਡੇ ਤੇ ਹਮਲਾ ਹੋਊਗਾ ਜੀ, ਆਮ ਆਦਮੀ ਪਾਰਟੀ ਨੇ ਸਾਡੇ ਤੇ ਪੱਥਰ ਮਾਰੇ ਜੀ, ਗੋਲੀਆਂ ਚੱਲ ਗਈਆਂ ਜੀ। ਜਦੋਂ ਕਿ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਵਰਕਰ ਭਿੜੇ ਨੇ ਜਨਾਬ, ਦੋਵਾਂ 'ਚ ਟਕਰਾਅ ਹੋਇਆ, ਦੋਵਾਂ 'ਚ ਬਹਿਸ ਹੋਈ, ਉਹ 'ਚ ਗੋਲੀਆਂ ਵੀ ਚੱਲੀਆਂ ਨੇ, ਉਹ 'ਚ ਪੱਥਰ ਵੀ ਚੱਲੇ ਨੇ।
ਹੂੰ।
ਹਾਂ, ਕੁਲਵੀਰ ਜੀਰੇ ਵਾਲਾ ਬਸ ਪਹਿਲੂ ਇਹ ਹੈ ਕਿ ਉਹਦਾ ਲਿਬੜਿਆ ਹੋਇਆ ਲਹੂ ਨਾਲ ਕੱਪੜੇ ਤੇ ਮੂੰਹ ਸਾਹਮਣੇ ਆ ਗਏ, ਜਿਹੜਾ ਸ਼ਰੇਆਮ ਦਿਖਦਾ ਕਿ ਇਹਦਾ ਮਤਲਬ ਪੁਲਿਸ ਤੰਤਰ ਇੱਕ ਪਾਸੇ ਹੋ ਜਾਂਦਾ ਕਿ ਲੋ ਵੀ ਕਰ ਲੋ ਕਾਰਵਾਈ ਜੋ ਕਰਨੀ ਹੈ।
ਜੀ।
ਸੋ ਸੱਤਾ ਆਪਣੇ ਦਮ ਤੇ ਵੀ ਜਿੱਤਣਾ ਚਾਹੁੰਦੀ ਹੈ। ਉਧਰ ਮਤਲਬ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਆ ਗਿਆ ਕਿ ਕੋਈ ਨਾ ਡੀਐਸਪੀ ਨੂੰ ਤਾਂ ਅਸੀਂ ਦੇਖ ਲਾਂਗੇ, ਸਾਡੀ ਸਰਕਾਰ ਆ ਜਾਣ ਦਿਓ, ਇਹਨੂੰ ਅਸੀਂ ਅੰਦਰ ਕਰਾਂਗੇ, ਹੈ ਨਾ।
ਹੂੰ।
ਉਧਰ ਡੇਰਾ ਬਾਬਾ ਨਾਨਕ ਖੇਤਰ, ਗੁਰਦਾਸਪੁਰ ਖੇਤਰ ਦੇ ਵਿੱਚ ਰੰਧਾਵਾ, ਸੁਖਜਿੰਦਰ ਰੰਧਾਵਾ ਹੋਰੀ, ਤਰਵਿੰਦਰ ਬਾਜਵਾ ਹੋਰੀ, ਹੈ ਨਾ, ਪ੍ਰਤਾਪ ਬਾਜਵਾ ਹੋਰੀ, ਇਹ ਡੀਸੀ ਦਫ਼ਤਰ 'ਚ ਜਾਂਦੇ ਨੇ, ਹੋਰ ਨਾਲ ਐਮਐਲਏ ਵੀ ਨੇ ਕਾਂਗਰਸ ਦੇ। ਡੀਸੀ ਕਹਿੰਦਾ ਮੈਂ ਤਾਂ ਦੋ ਤੋਂ ਵੱਧ ਨਹੀਂ ਮਿਲਣਾ, ਤਿੰਨ ਤੋਂ ਵੱਧ ਨਹੀਂ ਮਿਲਣਾ। ਉਹ ਕਹਿੰਦੀ ਵੀ ਅਸੀਂ ਨੁਮਾਇੰਦੇ ਹਾਂ, ਤੂੰ ਗੱਲ ਤਾਂ ਕਰ। ਤੇ ਡੀਸੀ ਉੱਠ ਕੇ ਭੱਜ ਜਾਂਦਾ ਤੇ ਉੱਥੇ ਧਰਨਾ ਲੱਗ ਜਾਂਦਾ। ਸੋ ਡੀਸੀ ਲਈ ਮਤਲਬ ਕਿ ਸ਼ਬਦ ਫਿਰ ਰੰਧਾਵਾ ਵੀ ਜਿਹੇ ਜਿਹੇ ਬੋਲਦਾ ਉਹ ਸਭ ਸੱਭਿਅਕ ਸ਼ਬਦ ਨਹੀਂ ਹੈਗੇ ਕਿ ਤੇਰੇ ਬਾਪ ਦਾ ਦਫ਼ਤਰ ਨੀ ਗਾ, ਤੂੰ ਸਾਨੂੰ ਕੱਢ ਕੇ ਦਿਖਾ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਚੁਣੇ ਹੋਏ ਨੁਮਾਇੰਦਿਆਂ ਦੀ ਇਹੀ ਜਿਹੀ ਭਾਸ਼ਾ।
ਹੂੰ।
ਤੇ ਦੂਏ ਪਾਸੇ ਇਹ ਸਾਰਾ ਕੁਝ ਦੋ ਤਰੀਕੇ ਹੁੰਦੇ ਨੇ। ਜੇ ਅਫਸਰ ਗਾਲ ਕੱਢ ਰਿਹਾ, ਇਹਦਾ ਮਤਲਬ ਉਹਨੂੰ ਆਪਣੇ ਅਹੁਦੇ ਦੀ ਧੌਂਸ ਹੈ,
ਹੂੰ।
ਤੇ ਜੇ ਵਿਰੋਧੀ ਧਿਰ ਗਾਲੋ ਗਾਲੀ ਤੇ ਹੋ ਰਹੀ ਹੈ, ਇਹਦਾ ਮਤਲਬ ਲਾਚਾਰ ਹੈ।
ਸੋ ਇਹ ਦੋਏ ਦੋਏ ਪਹਿਲੂ ਨੇ।
ਹੂੰ ਹੂੰ
ਦੇਖੋ, ਮਤਲਬ ਅਗਲਾ ਕਹਿੰਦਾ ਨਾ ਕਿ ਹਾਰਿਆ ਹੋਇਆ ਬੰਦਾ ਜਾਂਦਾ ਫਿਰ ਗਾਲ ਕੱਢਦਾ ਜਾਂ ਪੱਥਰ ਚੱਕਦਾ ਹੈ ਨਾ, ਜਾਂ ਫਿਰ ਬੰਦਾ ਜਿਹੜਾ ਆਪਣੇ ਆਪ ਨੂੰ ਬਹੁਤ ਬੜਾ ਸਮਝਦਾ ਉਹ ਛੋਟੇ ਬੰਦੇ ਨੂੰ ਡਰਾਉਣ ਲਈ। ਸੋ ਇਹ ਦੋਏ ਵਰਤਾਰੇ ਆਪਣੇ ਆਪ 'ਚ ਅੱਜ ਇਕੱਠੇ ਦ੍ਰਿਸ਼ ਦੇਖਣ ਨੂੰ ਮਿਲ ਰਹੇ ਨੇ। ਪਰ ਜਿਸ ਤਰ੍ਹਾਂ ਗੋਲੀ ਚੱਲਣ ਦੀਆਂ ਖਬਰਾਂ, ਜੀਰੇ ਦੇ ਵਿੱਚ ਇੱਕ ਬੰਦਾ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਬੰਦਾ ਫਾਇਰ ਕਰਦਾ ਦੇਖਿਆ ਗਿਆ, ਸੋ ਉਹ ਉਸ ਪਹਿਲੂ ਦੇ ਉੱਤੇ ਕਿ ਜੇ ਰਿਵਾਲਵਰ ਹਥਿਆਰ ਜਮ੍ਹਾਂ ਹੋ ਗਏ ਤਾਂ ਉਹਦੇ ਕੋਲ ਕਿੱਥੋਂ ਹੈ ਜੀ ਕਹਿੰਦੇ।
ਹੂੰ ਜੀ।
ਸੋ ਇਸ ਲਈ ਇਸ ਵਾਰ ਬੋਲੀ ਤੋਂ ਸ਼ੁਰੂ ਹੋਈ ਪ੍ਰਕਿਰਿਆ ਹੁਣ ਲਹੂ ਭਿੱਜੀ ਵੀ ਬਣਦੀ ਜਾ ਰਹੀ ਹੈ ਤੇ ਅਜੇ ਨਾਮਜ਼ਦਗੀਆਂ ਦਾ ਕੰਮ ਹੀ ਚੱਲ ਰਿਹਾ।
ਹੂੰ
ਅਜੇ ਤਾਂ ਪਿੰਡਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਲਈ ਆਹਮੋ ਸਾਹਮਣੇ ਹੋਣਾ ਤੇ ਵੋਟਾਂ ਪਾਉਣ ਵਾਲਾ ਦਿਨ ਅਜੇ ਬਹੁਤ ਦੂਰ ਹੈ। ਸੋ ਇਸ ਲਈ ਫਿਕਰ ਹੈ, ਜਿਹਦਾ ਫਿਕਰ ਆਪਾਂ ਬਹੁਤ ਦੇਰ ਪਹਿਲਾਂ ਤੋਂ ਕਰ ਰਹੇ ਸੀ, ਉਹੇ ਜਿਹੇ ਦ੍ਰਿਸ਼ ਮਤਲਬ ਟ੍ਰੇਲਰ ਸਾਹਮਣੇ ਆਉਣ ਲੱਗੇ ਨੇ।
ਜੀ।
ਇਸ ਲਈ ਭਾਗਾਂ ਵਾਲੇ ਨੇ ਉਹ ਪਿੰਡ ਜਿਨ੍ਹਾਂ ਨੇ ਸਰਬਸੰਮਤੀ ਕੀਤੀ ਹੈ, ਵਧਾਈ ਦੇ ਪਾਤਰ ਨੇ ਉਹ ਪਿੰਡ ਜਿਨ੍ਹਾਂ ਨੇ ਸੱਚਮੁੱਚ ਸਰਬਸੰਮਤੀ ਕੀਤੀ ਹੈ, ਸੌਦੇਬਾਜ਼ੀ ਨਹੀਂ, ਸਰਬਸੰਮਤੀ ਕੀਤੀ ਹੈ, ਸੋ ਉਹਨਾਂ ਨੂੰ ਵਧਾਈ ਹੈ।
ਹੂੰ ਹੂੰ ਹੂੰ
ਤੇ ਪਰ ਆਹ ਦ੍ਰਿਸ਼ ਨੂੰ ਦੇਖ ਕੇ ਫਿਕਰ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਜੇ ਨਾਮਜ਼ਦਗੀਆਂ, ਕਿਉਂਕਿ ਇੱਕ ਧੱਕਾ ਜਿਹੜਾ ਹੋ ਰਿਹਾ ਉਹ ਸਿੱਧੇ ਰੂਪ 'ਚ ਹੋ ਰਿਹਾ ਕਿ ਜਦੋਂ ਤੁਸੀਂ ਸਰਪੰਚੀ ਪੰਚੀ ਲਈ ਕਾਗਜ਼ ਭਰਨੇ ਆ ਤਾਂ ਤੁਹਾਡੇ ਕੋਲ ਨੋ ਡਿਊ ਸਰਟੀਫਿਕੇਟ ਚਾਹੀਦੇ ਨੇ।
ਜੀ।
ਉਹ 'ਚ ਚੁੱਲ੍ਹਾ ਟੈਕਸ, ਜਿਵੇਂ ਆਪਾਂ ਹਾਊਸ ਟੈਕਸ ਹੁੰਦਾ ਨਾ, ਉਵੇਂ ਚੁੱਲ੍ਹਾ ਟੈਕਸ, ਫਿਰ ਪਾਣੀ ਵਾਲੀ ਮਤਲਬ ਫਿਰ ਬਿਜਲੀ ਵਾਲੇ ਬਿੱਲ, ਉਹ ਸਾਰੇ ਨੋ ਡਿਊ ਚਾਹੀਦੇ ਨੇ।
ਹੂੰ
ਤੇ ਕਹਿੰਦੇ ਜੀ ਇਹ ਪਰਚੀਆਂ ਹੀ ਨਹੀਂ ਦੇ ਰਹੇ ਨੁਮਾਇੰਦੇ, ਅਫਸਰ ਅਧਿਕਾਰੀ ਪਰਚੀਆਂ ਹੀ ਨਹੀਂ ਦੇ ਰਹੇ।
ਹੂੰ
ਵਿਰੋਧੀ ਧਿਰ ਦੇ ਜੇ ਵੀ ਕੋਈ ਲੜਨਾ ਚਾਹੁੰਦਾ, ਆਜ਼ਾਦ ਲੜਨਾ ਚਾਹੁੰਦਾ ਆਮ ਆਦਮੀ ਪਾਰਟੀ ਤੋਂ ਇਲਾਵਾ, ਉਹਨਾਂ ਨੂੰ ਕਹਿੰਦੇ ਜੀ ਕਾਗਜ਼ ਪੱਤਰ ਨਹੀਂ, ਲਿਸਟਾਂ ਨਹੀਂ ਉਪਲਬਧ ਕਰਾ ਰਹੇ। ਸੋ ਤੰਗ ਪਰੇਸ਼ਾਨ ਕਰ ਰਹੇ ਨੇ। ਸੋ ਇਸ ਪ੍ਰਕਿਰਿਆ ਦੇ ਵਿੱਚ ਫਿਰ ਅਜੇ ਤੱਕ ਕਾਗਜ਼ ਵਾਪਸੀ ਦੇ ਟਾਈਮ ਤੁਸੀਂ ਧੱਕਾ ਕਰਨਾ ਪਤਾ ਸਾਰਿਆਂ ਨੂੰ, ਕਿਉਂਕਿ ਅਕਾਲੀ ਕਾਂਗਰਸੀ ਵੀ ਕਰਦੇ ਆਏ ਨੇ।
ਜੀ। ਹੂੰ
ਸੋ ਇਸ ਲਈ ਇਹਨਾਂ ਨੇ ਵੀ ਕਰਨਾ, ਤੇ ਇਹ ਤਾਂ ਜਮਾਂ ਹੀ ਬਦਲਾਅ ਵਾਲੇ ਨੇ, ਤਾਂ ਬਦਲੇ ਗਏ, ਸੋ ਇਸ ਲਈ ਇਹਨਾਂ ਨੇ ਵੱਧ ਕਰਨਾ। ਤੇ ਉਹ ਤੋਂ ਬਾਅਦ ਫਿਰ ਜਿਹੜੇ ਪਿੰਡਾਂ 'ਚ ਪਹੁੰਚ ਵੀ ਗਏ ਉੱਥੇ ਟੱਕਰੇ ਦਾ ਫਿਕਰ ਪਿਆ। ਸੋ ਇਸ ਲਈ ਅਮਨ ਸ਼ਾਂਤੀ ਨਾਲ ਨਿਬੜ ਜਵੇ। ਮੈਂ ਬਾਰ-ਬਾਰ ਇਹ ਕਹਿੰਦਾ ਰਿਹਾ ਕਿ ਸਭ ਤੋਂ ਔਖੀ ਚੋਣ ਹੁੰਦੀ ਹੈ ਸਰਪੰਚੀ ਦੀ, ਉਹਦੇ ਦ੍ਰਿਸ਼ ਤੁਹਾਡੇ ਸਾਹਮਣੇ ਆਉਣ ਲੱਗੇ ਨੇ।
ਜੀ। ਹੂੰ ਦੀਪਕ ਜੀ, ਪਿਛਲੇ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਦਾਖਲ ਹੋਣ ਸੰਬੰਧੀ ਕਾਫੀ ਖਬਰਾਂ ਆਉਂਦੀਆਂ ਰਹੀਆਂ। ਜੇ ਇਹਦਾ ਹੁਣ ਉਹਨਾਂ ਦੇ ਜਿਹੜੀ ਬਿਮਾਰੀ ਆ ਉਹ ਡਾਇਗਨੋਜ਼ ਵੀ ਹੋ ਚੁੱਕੀ ਆ, ਪਰ ਜੇ ਇਹਦਾ ਦੂਜਾ ਪਹਿਲੂ ਵੇਖੀਏ ਕਿ ਜਦੋਂ ਕੋਈ ਇਸ ਤਰ੍ਹਾਂ ਸਰਕਾਰੀ ਅਧਿਕਾਰੀ ਜਾਂ ਮੁੱਖ ਮੰਤਰੀ ਦੇ ਬਿਮਾਰ ਹੁੰਦੇ ਨੇ, ਫਿਰ ਉਹ ਮੈਡੀਕਲ ਖਰਚੇ ਜਿਹੜੇ ਕਲੇਮ ਕੀਤੇ ਜਾਂਦੇ ਨੇ, ਮੈਡੀਕਲ ਖਰਚਿਆਂ ਦੇ ਹਿਸਾਬ ਨਾਲ ਕੀ ਇਹ ਗੱਲ ਸਹੀ ਹੈ ਕਿ ਬਾਦਲ ਮੋਹਰੀ ਤੇ ਭਗਵੰਤ ਮਾਨ ਤੇ ਬਹੁਤ ਪਿੱਛੇ ਨੇ? ਪਰ ਉਹ ਫਿਰ ਉਹ ਸੀ ਐਮ ਵੀ ਬੜੇ ਚਿਰ ਰਹੇ ਸੀ ਵੈਸੇ।
ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੰਦਰੁਸਤ ਹੋ ਕੇ ਪਰਤੇ ਨੇ ਔਰ ਉਹਨਾਂ ਨੇ ਜਿਵੇਂ ਆ ਕੇ ਆਪਣਾ ਕੰਮਕਾਰ ਸੰਭਾਲਿਆ, ਔਰ ਉਹ ਵੀ ਉਸ ਸਥਿਤੀ ਦੇ ਵਿੱਚ ਕਿ ਜਦੋਂ ਲੀਡਰ ਉਹਨਾਂ ਨੂੰ ਮਿਲਣ ਨਾ ਆਉਣ, ਤੇ ਜਦੋਂ ਆਏ ਵੀ ਤਾਂ ਉਸ ਦਿਨ ਜਦੋਂ ਪ੍ਰਗਟ ਸਿੰਘ ਨੇ ਪਹਿਲ ਕੀਤੀ, ਤੇ ਪ੍ਰਗਟ ਸਿੰਘ ਤੋਂ ਬਾਅਦ ਲਾਈਨ ਲੱਗਦੀ ਹੈ ਕੁਲਤਾਰ ਸੰਧਵਾਂ ਹੈ ਨਾ, ਤੇ ਜੀ ਆ ਮਤਲਬ ਕਿ ਹਰਪਾਲ ਚੀਮਾ ਜੀ ਆ ਹੋਰ ਜੀ, ਸਾਰੇ ਜਾਂਦੇ ਨੇ।
ਹੂੰ ਹੂੰ ਹਾਂਜੀ ਜੀ।
ਫਿਰ ਕੁਲਤਾਰ ਮਤਲਬ ਸਾਡੇ ਉਹ ਸਪੀਕਰ ਸਾਹਿਬ ਵੀ ਜਾਂਦੇ ਨੇ, ਉਹ ਤੋਂ ਪਹਿਲਾਂ ਮਤਲਬ ਮੈਂਬਰ ਰਾਜ ਸਭਾ ਮੈਂਬਰ ਸੰਦੀਪ ਪਾਠਕ ਵੀ ਜਾਂਦੇ ਨੇ।
ਹੂੰ ਹੂੰ
ਪਰ ਦੱਸ ਦਿਆਂ ਮੈਂ ਦਰਸ਼ਕਾਂ ਨੂੰ ਕਿ ਜਿਸ ਰਾਤ ਸੰਦੀਪ ਪਾਠਕ ਮਿਲਣ ਜਾਂਦੇ ਨੇ ਤੇ ਜਿਸ ਦਿਨ ਅਗਲੇ ਦਿਨ ਉਹ ਮਿਲਣ ਜਾਂਦੇ ਨੇ, ਉਹ ਤੋਂ ਵਿਚਾਲੜੀ ਰਾਤ ਕੇਜਰੀਵਾਲ ਚੰਡੀਗੜ੍ਹ ਚ ਆਉਂਦੇ ਨੇ, ਤੇ ਉਹਨਾਂ ਤੋਂ ਪੁੱਛਣ ਤੋਂ ਬਾਅਦ ਲੀਡਰ ਜਾਂਦੇ ਨੇ, ਪਰ ਕੇਜਰੀਵਾਲ ਨਹੀਂ ਜਾਂਦੇ।
ਹੂੰ ਹੂੰ।
ਸੋ ਇਹਦਾ ਮਤਲਬ ਕੀ, ਇਹ ਲੀਡਰ ਡਰਦੇ ਸੀਗੇ ਜੇ ਭਗਵੰਤ ਮਾਨ ਦਾ ਹਾਲ ਪੁੱਛਣ ਚਲੇ ਗਏ ਤਾਂ ਦਿੱਲੀ ਸਾਨੂੰ ਹਟਾ ਦੂ।
ਹੂੰ।
ਤੇ ਜਿਹੜੇ ਆਪਣੇ ਮੁੱਖ ਮੰਤਰੀ ਨੂੰ ਮਿਲਣ ਲਈ ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦੇ, ਉਹ ਪੰਜਾਬ ਦੇ ਹੱਕਾਂ ਲਈ ਕੀ ਬੋਲ ਲੈਣਗੇ, ਇੱਥੋਂ ਅੰਦਾਜ਼ਾ ਲਾ ਲਓ।
ਹੂੰ।
ਚਲੋ ਮੁੱਖ ਮੰਤਰੀ ਸਾਹਿਬ ਨੂੰ ਛੁੱਟੀ ਮਿਲ ਗਈ, ਉਹਨਾਂ ਨੇ ਬੈਠਕਾਂ ਦੌਰ ਸ਼ੁਰੂ ਕਰ ਲਿਆ, ਕੰਮ ਕਰੋ। ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮੈਂ ਹੀ ਮੁੱਖ ਮੰਤਰੀ ਹਾਂ, ਮੇਰੇ ਕੋਲੇ ਸਾਰਾ ਕੁਝ ਹੈ, ਪਰ ਅਜੇ ਪੰਚਾਇਤੀ ਚੋਣਾਂ ਦੇ ਨਤੀਜੇ ਆਉਣੇ ਆ, ਉਹ ਤੋਂ ਬਾਅਦ ਬਹੁਤ ਕੁਝ ਹੋ ਸਕਦਾ, ਜੇ ਜਦ ਤੱਕ ਉਹ ਸੈੱਟ ਹੋ ਜਾਵੇ ਤਾਂ ਵੱਖਰੀ ਗੱਲ ਹੈ।
ਜੀ।
ਪਰ ਜਿੱਦਾਂ ਹੀ ਮੁੱਖ ਮੰਤਰੀ ਮਤਲਬ ਠੀਕ ਹੋ ਕੇ ਵਾਪਸ ਪਰਤੇ ਤਾਂ ਇਹ ਚਰਚਾ ਖੂਬ ਤੁਰੀ ਕਿ ਵੀ ਮੁਹੱਲਾ ਕਲੀਨਿਕ ਤੋਂ ਇਲਾਜ ਕਿਉਂ ਨਹੀਂ, ਸਰਕਾਰੀ ਹਸਪਤਾਲ ਤੋਂ ਇਲਾਜ ਕਿਉਂ ਨਹੀਂ, ਹੈ ਨਾ। ਤੇ ਇਸ ਪ੍ਰਕਿਰਿਆ ਦੇ ਵਿੱਚ ਚਰਨਜੀਤ ਭੁੱਲਰ ਹੋਰੀ ਰਿਪੋਰਟ ਕੱਢ ਕੇ ਲਿਆਏ ਨੇ। ਚਰਨਜੀਤ ਭੁੱਲਰ ਹੋਰਾਂ ਦੀ ਖਬਰ ਹੈ ਕਿ ਨਵੇਂ ਵਜ਼ੀਰਾਂ ਨੇ ਬਹੁਤ ਘੱਟ ਖਰਚੇ ਲਏ ਨੇ, ਮੈਡੀਕਲ ਖਰਚੇ, ਜਦੋਂ ਕਿ ਇਹ ਤੋਂ ਪਹਿਲਿਆਂ ਨੇ ਬਹੁਤ ਜ਼ਿਆਦਾ ਲਏ ਨੇ।
ਜੀ ਹੂੰ ਹੂੰ।
ਹਾਂ, ਤੁਸੀਂ ਕਹਿੰਦੇ ਹੋ ਕਿ ਸਮਾਂ ਘੱਟ ਹੈ, ਪਰ ਢਾਈ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੈਬਨਿਟ ਨੇ, ਮੰਤਰੀਆਂ ਸੰਤਰੀਆਂ ਨੇ ਸਿਰਫ ਦਸ ਲੱਖ ਦੀ ਮੈਡੀਕਲ ਕਲੇਮ ਕੀਤਾ
ਜੀ।
ਸੋ ਇਸ ਲਈ ਇਹ ਬਹੁਤ ਜਾਇਜ਼ ਲੱਗਦਾ। ਸਭ ਤੋਂ ਵੱਧ ਲਾਲਜੀਤ ਭੁੱਲਰ ਹੋਰਾਂ ਦਾ ਚਾਰ ਲੱਖ ਚਾਰ ਲੱਖ ਪੱਚੀ ਹਜ਼ਾਰ, ਉਹ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਚਾਰ ਲੱਖ।
ਹੂੰ।
ਹੋ ਸਕਦਾ ਇਹ 'ਚ ਅਜੇ ਫੋਰਟਿਸ ਵਾਲਾ ਸ਼ਾਮਲ ਨਾ ਹੋਵੇ ਕਿਉਂਕਿ ਉਹ ਬਿੱਲ ਅਜੇ ਮਤਲਬ ਐਡ ਨਾ ਹੋਏ ਹੋਣ।
ਜੀ,
ਤੇ ਉਹ ਤੋਂ ਬਾਅਦ ਅਨਮੋਲ ਗਗਨ ਮਾਨ ਦਾ ਇੱਕ ਲੱਖ ਵੀਹ ਹਜ਼ਾਰ, ਉਹ ਤੋਂ ਬਾਅਦ ਲਾਲ ਚੰਦ ਕਟਾਰੂ ਚੱਕ ਦਾ ਅਠੱਤੀ ਹਜ਼ਾਰ, ਉਹ ਤੋਂ ਬਾਅਦ ਜੋੜੇ ਮਾਜਰਾ ਦਾ ਸਿਰਫ ਪੱਚੀ ਸੌ।
ਹੂੰ ਹੂੰ।
ਇੰਜੇ ਦਸ ਲੱਖ ਦੇ ਗੇਟ ਤੱਕ ਜਾਂਦਾ ਇਹ ਟੋਟਲ ਖਰਚਾ ਢਾਈ ਸਾਲਾਂ।
ਜੀ।
ਸੋ ਜੇ ਮਤਲਬ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਖਰਚਾ ਘਟ ਸਕਦਾ ਹੈ, ਹੈ ਤਾਂ ਇਹਦਾ ਮਤਲਬ ਪਹਿਲਿਆਂ ਨੇ ਕੀ ਖੇਡ ਖੇਡੀ ਹੈ ਕੋਈ?
ਹੂੰ। ਹੂੰ।
ਦੋ ਹਜ਼ਾਰ ਚਾਰ ਤੱਕ, ਦੋ ਹਜ਼ਾਰ ਤਿੰਨ ਤੱਕ ਇਹ ਤੈਅ ਸੀ ਕਿ ਢਾਈ ਸੌ ਰੁਪਇਆ ਮੈਡੀਕਲ ਭੱਤਾ ਹਰ ਮਹੀਨੇ ਮਿਲੂਗਾ ਐਮਐਲਏਆਂ ਨੂੰ, ਮੰਤਰੀਆਂ ਸੰਤਰੀਆਂ ਨੂੰ।
ਜੀ
ਦੋ ਹਜ਼ਾਰ ਚਾਰ ਦੇ ਵਿੱਚ ਇਹ ਖੁੱਲੀ ਖੇਡ ਹੋ ਗਈ ਕਿ ਜਿਵੇਂ ਕੈਦੀਆਂ ਲਈ ਕੋਈ ਲਿਮਟ ਨਹੀਂ ਬਈ, ਜਿੰਨੀ ਲੋੜ ਪੈ ਜਾਵੇ ਓਨਾ ਖਰਚਾ ਕਰਨਾ ਪਊ ਸਿਹਤ ਦੇ ਲਈ, ਓਨਾ ਮੈਡੀਕਲ ਉਹਨਾਂ ਨੂੰ ਕਰਨਾ ਕਰਾ ਕੇ ਦੇਣਾ ਪਊਗਾ ਉਹਨਾਂ ਦਾ ਇਲਾਜ। ਉਵੇਂ ਹੀ ਕੈਦੀਆਂ ਵਾਂਗ ਇਹਨਾਂ ਲਈ ਵੀ ਆਪਣੇ ਲਈ ਖੁੱਲ੍ਹਾ ਕੰਮ ਕਰ ਲਿਆ ਕਿ ਮੰਤਰੀ ਸੰਤਰੀ, ਐਮਐਲਏ, ਮੌਜੂਦਾ ਐਮਐਲਏ, ਸਾਬਕਾ ਐਮਐਲਏ, ਉਹਨਾਂ ਲਈ ਖਰਚੇ ਦੀ ਖੁੱਲ੍ਹ। ਫਿਰ ਖੁੱਲ੍ਹ ਕੇ ਹੋਇਆ ਜਨਾਬ।
ਹੂੰ।
ਬਾਦਲ ਪਰਿਵਾਰ ਨੇ ਬਾਜੀ ਮਾਰੀ ਇਸ ਮਾਮਲੇ ਦੇ ਵਿੱਚ। ਬਾਦਲ ਸਾਹਿਬ ਦੀ ਕੰਨਾਂ ਦੀ ਮਸ਼ੀਨ ਜੀ ਲਵਾਉਣੀ ਪੈ ਗਈ ਸੀ ਛੱਤੀ ਹਜ਼ਾਰ ਦੀ, ਉਹ ਵੀ ਸਰਕਾਰ ਦੇ ਖਜ਼ਾਨੇ ਚੋਂ ਲੱਗੀ ਸੀ।
ਹੂੰ।
ਮੈਂ ਬਾਦਲ ਪਰਿਵਾਰ ਦੀ ਗੱਲ ਕਰਦਾ ਬਾਦਲ ਪਰਿਵਾਰ ਨੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਪੰਜ ਕਰੋੜ ਦੇ ਮੈਡੀਕਲ ਬਿੱਲ ਵਸੂਲਿਆ ਜਨਾਬ।
ਜੀ। ਹੂੰ।
ਉਰੇ ਉਸ ਦੌਰ ਦੀਆਂ ਗੱਲਾਂ ਉੱਨੀ ਸੌ ਅਠਾਨਵੇਂ ਤੋਂ, ਜਿਸ ਦੌਰ 'ਚ ਕਿੰਨਾ ਸਸਤਾ ਹੋਣਾ ਫੀਸਾਂ ਘੱਟ ਹੋਣੀਆਂ, ਸਾਰਾ ਕੁਝ ਘੱਟ ਹੋਣਾ।
ਜੀ, ਹੂੰ।
ਫਿਰ ਦੂਏ ਨੰਬਰ ਤੇ ਹਰਚੰਦ ਸਿੰਘ ਬਰਾੜ ਹੋਰੀ ਜਿਹੜੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਵੀ ਆਪਣੇ ਪਰਿਵਾਰ ਦਾ, ਮੁੰਡਿਆਂ ਦਾ ਆਪਣਾ ਇਲਾਜ ਲੂਜ ਦਾ, ਉਹ ਵੀ ਲਗਭਗ ਪੰਜ ਕਰੋੜ ਦੇ ਨੇੜੇ ਤੇੜੇ ਜਾਂਦੇ ਨੇ। ਚਾਰ ਕਰੋੜ ਬਹੱਤਰ ਲੱਖ ਦਾ ਇਲਾਜ ਉਹਨਾਂ ਦਾ।
ਹੂੰ।
ਤੇ ਜੇਕਰ ਓਵਰਆਲ ਦੇਖਣਾ ਹੋਵੇ ਤਾਂ ਵੀ ਬਹੁਤ ਹੈਗੇ। ਰਣਜੀਤ ਸਿੰਘ ਤਲਵੰਡੀ ਹੋਰੀ ਐਮਐਲਏ ਹੁੰਦਿਆਂ ਬਿਆਲੀ ਲੱਖ ਤੋਂ ਉੱਪਰ ਦਾ ਮੈਡੀਕਲ ਕਲੇਮ ਹੈ। ਤੇਜ ਪ੍ਰਕਾਸ਼ ਹੋਰੀ ਉਨੱਤੀ ਲੱਖ ਤੋਂ ਉੱਪਰ ਦਾ ਕਲੇਮ ਹੈ। ਹੈਂ ਸ਼ਰਨਜੀਤ ਸਿੰਘ ਢਿੱਲੋਂ ਹੋਰੀ ਇੱਕੀ ਲੱਖ ਤੋਂ ਉੱਪਰ ਦਾ ਕਲੇਮ ਹੈ। ਬ੍ਰਹਮ ਮਹਿੰਦਰਾ ਹੋਰੀ ਅਠਾਰਾਂ ਲੱਖ ਤੋਂ ਵੱਧ ਦਾ ਕਲੇਮ ਹੈ। ਰਣਜੀਤ ਸਿੰਘ ਬ੍ਰਹਮਪੁਰਾ ਚਾਰ ਲੱਖ ਹੈਗਾ, ਗੁਲਜ਼ਾਰ ਸਿੰਘ ਰਣੀਕੇ ਤਿੰਨ ਲੱਖ ਤੋਂ ਵੱਧ ਹੈ, ਲਾਲ ਸਿੰਘ ਵੀ ਤਿੰਨ ਲੱਖ ਤੋਂ ਵੱਧ ਹੈ, ਜਥੇਦਾਰ ਤੋਤਾ ਸਿੰਘ ਵੀ ਤਿੰਨ ਲੱਖ ਤੋਂ ਵੱਧ ਹੈ, ਸੁਰਜੀਤ ਸਿੰਘ ਰੱਖੜਾ ਵਰਗਿਆਂ ਨੇ ਵੀ ਦੋ ਦੋ ਲੱਖ ਦਾ ਕਲੇਮ ਲਿਆ ਹੋਇਆ ਹੈ।
ਹੂੰ
ਓਪੀ ਸੋਨੀ ਨੇ ਵੀ ਆਪਣੇ ਮਾਤਾ ਪਿਤਾ ਦੇ ਇਲਾਜ ਲਈ ਤਿੰਨ ਲੱਖ ਸਤੱਤਰ ਹਜ਼ਾਰ ਦਾ ਕਲੇਮ ਲਿਆ। ਵਿਜੇ ਜੀ, ਮਤਲਬ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ
ਜੀ
ਜਿੰਨੇ ਮਰਜੀ ਐਮਐਲਏ, ਸਾਬਕਾ ਐਮਐਲਏ, ਮੌਜੂਦਾ ਉਸ ਦੌਰ ਦੇ ਐਮਐਲਏ, ਮੰਤਰੀ, ਮੁੱਖ ਮੰਤਰੀ ਹੈ ਜਾਂ ਮੰਤਰੀ ਸੰਤਰੀ ਜਿੰਨੇ ਵੀ ਰਹੇ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿੰਨਿਆਂ ਨੇ ਸਰਕਾਰੀ ਖਜ਼ਾਨੇ ਚੋਂ ਮੈਡੀਕਲ ਕਲੇਮ ਲਿਆ, ਉਹ ਲਗਭਗ ਤੇਈ ਕਰੋੜ ਤੋਂ ਉੱਪਰ ਦਾ, ਤੇਈ ਕਰੋੜ ਪੰਜਾਹ ਲੱਖ ਹੈ।
ਹੂੰ ਹੂੰ
ਤੇ ਕਿਸੇ ਮਾਂ ਦੇ ਪੁੱਤ ਦਾ ਬਿੱਲ ਸਰਕਾਰੀ ਹਸਪਤਾਲ ਦਾ ਨਹੀਂ ਹੈ, ਸਾਰਿਆਂ ਦੇ ਪ੍ਰਾਈਵੇਟ ਹਸਪਤਾਲ ਦੇ ਬਿੱਲ ਹੈ।
ਜੀ,
ਸੋ ਇਸ ਲਈ ਇਸ ਮਾਮਲੇ ਵਿੱਚ ਸਰਕਾਰੀ ਖਜ਼ਾਨੇ ਨੂੰ ਸਾਹ ਮਿਲਿਆ। ਮੈਨੂੰ ਲੱਗਦਾ ਕਿ ਢਾਈ ਸਾਲਾਂ 'ਚ ਸਿਰਫ ਦਸ ਕੁ ਲੱਖ ਹੀ ਅਜੇ ਖਰਚਾ ਆਇਆ, ਤੇ ਉਹ ਵੀ ਗਿਣਵੇਂ ਚਾਰ ਪੰਜ ਕੁ ਮੰਤਰੀਆਂ ਦਾ, ਚਾਰ ਕੁ ਮੰਤਰੀ ਇੱਕ ਮੁੱਖ ਮੰਤਰੀ ਨੇ।
ਹੂੰ ਹੂੰ
ਜਾਂ ਤਾਂ ਇਹ ਨੌਜਵਾਨ ਪੀੜ੍ਹੀ ਇਹਦੇ ਵਿੱਚ ਤੰਦਰੁਸਤ ਨੇ, ਚਲੋ ਮੁੱਖ ਮੰਤਰੀ ਸਾਹਿਬ ਹੁਣ ਲਗਾਤਾਰ ਬਿਮਾਰ ਹੋ ਰਿਹਾ ਹੈ, ਹੈ ਨਾ, ਇਸ ਲਈ ਹੋ ਸਕਦਾ ਬਿੱਲ ਵੱਧ ਜਾਣਾ। ਪਰ ਦੂਸਰਾ ਇਹ ਵੀ ਹੈ ਕਿ ਹੋ ਸਕਦਾ ਕਿ ਅਜੇ ਪਹਿਲਿਆਂ ਵਾਂਗ ਸਮਝ ਨਾ ਆਈ ਹੋਵੇ ਕਿ ਦੰਦ ਲਵਾਉਣ ਵੀ ਅਮਰੀਕਾ ਜਾਓ, ਜਾੜ ਕਢਾਉਣ ਵੀ ਅਮਰੀਕਾ ਜਾਓ, ਹੈ ਨਾ। ਸੋ ਇਸ ਲਈ ਹੋ ਸਕਦਾ ਹੈ ਜੇ ਪੱਕਣਾ ਹੋਵੇ, ਰੱਬ ਕਰੇ ਅਗਲੇ ਢਾਈ ਸਾਲਾਂ 'ਚ ਵੀ ਇੰਨੇ ਕੁ ਬਿੱਲ ਬਣ, ਸ਼ਾਇਦ ਖਜ਼ਾਨੇ ਨੂੰ ਸਾਹ ਰਹੇ।
ਹੂੰ ਜੀ ਜੀ ਦੀਪਕ ਜੀ, ਪੰਜਾਬ ਸਰਕਾਰ ਹੁਣ ਚੰਡੀਗੜ੍ਹ ਦੇ ਵਿੱਚੋਂ ਕੋਈ ਵੀ ਖਰੀਦਦਾਰੀ ਨਹੀਂ ਕਰੇਗੀ, ਸੋ ਪ੍ਰੋਕਿਉਰਮੈਂਟ ਦਾ ਕੰਮ ਹੁਣ ਚੰਡੀਗੜ੍ਹ ਦੇ ਵਿੱਚ ਨਹੀਂ ਕਰਨਾ ਕੋਈ।
ਮੈਂ ਕਹਿੰਦਾ ਜੀ ਇਹ ਬਹੁਤ ਸੂਝ ਭਰਿਆ ਫੈਸਲਾ ਹੈ, ਇਹ ਸਿਆਣਪ ਭਰਿਆ ਫੈਸਲਾ।
ਹੂੰ
ਅਸਲ ਦੇ ਵਿੱਚ ਕੀ ਹੋਇਆ ਕਿ ਲੰਘੇ ਦਿਨਾਂ 'ਚ ਜਦੋਂ ਤਬਾਦਲੇ ਹੋਏ ਨਾ, ਤਾਂ ਕ੍ਰਿਸ਼ਨ ਕੁਮਾਰ ਜੀ ਹੋਰਾਂ ਨੂੰ ਟੈਕਸ ਵਿਭਾਗ 'ਚ ਲਿਆਂਦਾ ਗਿਆ ਪੰਜਾਬ ਦੇ, ਮਤਲਬ ਉਹਨਾਂ ਨੂੰ ਟੈਕਸ ਵਿਭਾਗ ਦੇ ਹਵਾਲੇ ਨਾਲ ਵਿੱਤ ਕਮਿਸ਼ਨਰ ਲਾਇਆ ਗਿਆ।
ਹਾਂਜੀ, ਹੂੰ ਹੂੰ
ਸੋ ਵਿੱਤ ਕਮਿਸ਼ਨਰ ਤੇ ਆਉਂਦਿਆਂ ਹੀ ਮਤਲਬ ਵਿੱਤ ਮੰਤਰੀ ਬਾਗੋ ਬਾਗ ਹੋ ਗਏ ਕਿ ਲੈ ਵੀ ਆਪਣਾ ਕੰਮ ਸੌਖਾ ਆ ਗਿਆ, ਮੇਰਾ ਖਜ਼ਾਨਾ ਤਾਂ ਜਿਹੜੇ ਅਸੀਂ ਵਾਅਦੇ ਕਰਕੇ ਸੀ ਉਹਦੇ ਨਾਲ ਤਾਂ ਨਹੀਂ ਭਰਿਆ, ਚਲੋ ਅਸੀਂ ਕੁਝ ਤਰੀਕਿਆਂ ਨਾਲ ਭਰਨ ਨੂੰ ਫਿਰਦੇ ਹਾਂ, ਚਾਹੇ ਬੱਸ ਭਾੜਾ ਵਧਾ ਕੇ, ਚਾਹੇ ਵੈਟ ਵਧਾ ਕੇ, ਚਾਹੇ ਬਿਜਲੀ ਵਾਲੀ ਸਬਸਿਡੀ ਲੈ ਕੇ, ਸੋ ਉਹ ਤਰੀਕਿਆਂ ਨਾਲ ਵਧਾਉਣ ਨੂੰ ਫਿਰਦੇ ਹਾਂ।
ਹੂੰ
ਪਰ ਇੱਧਰ ਕ੍ਰਿਸ਼ਨ, ਦੇਖੋ ਕ੍ਰਿਸ਼ਨ ਕੁਮਾਰ ਇੱਕ ਅਜਿਹੇ ਅਫਸਰ ਨੇ ਵਿਜੇ ਜੀ ਜਿਹੜੇ ਚਰਚਾ 'ਚ ਵੀ ਰਹਿੰਦੇ ਨੇ ਤੇ ਜਿਨ੍ਹਾਂ ਦਾ ਕੰਮ ਵੀ ਚਰਚਾ 'ਚ ਰਹਿੰਦਾ।
ਹੂੰ ਜੀ।
ਹੁਣ ਪਤਾ ਨਹੀਂ ਉਹਨਾਂ ਨੂੰ ਚਰਚਾ 'ਚ ਰਹਿਣਾ ਆਉਂਦਾ ਜਾਂ ਬਾਕੀ ਅਫਸਰਾਂ ਦੇ ਮੁਕਾਬਲੇ ਕੰਮ ਵਧੀਆ ਕਰਨਾ ਆਉਂਦਾ।
ਹੂੰ
ਜਿੱਦਾਂ ਹੀ ਉਹਨਾਂ ਨੇ ਵਿਭਾਗ ਸੰਭਾਲਿਆ, ਉਹਨਾਂ ਨੇ ਪੰਜਾਬ ਦੇ ਸਾਰੇ ਵਿਭਾਗਾਂ ਦੇ ਹੈੱਡ ਸੱਦ ਲਏ, ਸਾਰੇ ਵਿਭਾਗਾਂ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਪੁੱਛਿਆ ਕਿ ਵੀ ਤੁਹਾਡੇ ਹੈੱਡ ਆਫਿਸ ਕਿੱਥੇ ਆ?
ਹੂੰ
ਉਹ ਕਹਿੰਦੇ ਜੀ ਚੰਡੀਗੜ੍ਹ।
ਹੂੰ
ਤੁਹਾਡੇ ਬਾਕੀ ਬ੍ਰਾਂਚ ਆਫਿਸ ਕਿੱਥੇ ਆ? ਕਹਿੰਦੇ ਜੀ ਪੰਜਾਬ 'ਚ। ਕਹਿੰਦੇ ਖਰੀਦਦਾਰੀਆਂ ਸਾਰੀਆਂ ਕਿੱਥੋਂ ਕਰਦੇ ਹੋ? ਕਹਿੰਦੇ ਚੰਡੀਗੜ੍ਹੋਂ ਜੀ।
ਤੇ ਕਹਿੰਦੇ ਜੀ ਵਰਤਦੇ ਕਿੱਥੇ ਹੋ?
ਹੂੰ
ਕਹਿੰਦੇ ਪੰਜਾਬ 'ਚ।
ਹੂੰ
ਬੇਸ਼ੱਕ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਪਰ ਜਦੋਂ ਪੰਜਾਬ ਦੇ ਖਜ਼ਾਨੇ 'ਚੋਂ ਸਮਾਨ ਚੰਡੀਗੜ੍ਹੋਂ ਖਰੀਦਿਆ ਜਾਂਦਾ ਹੈ, ਪਰ ਕੇਂਦਰ ਸ਼ਾਸਿਤ ਪ੍ਰਦੇਸ਼ ਹੋਣ ਦੇ ਨਾਤੇ ਸਾਰਾ ਜੀਐਸਟੀ ਦਾ ਪੈਸਾ ਚੰਡੀਗੜ੍ਹ ਦੇ ਕੋਟੇ 'ਚ ਜਾਂਦਾ।
ਜੀ, ਜੀ ਜੀ।
ਉਹ ਕਹਿੰਦੇ ਵੀ ਜਦੋਂ ਪੰਜਾਬ ਲਈ ਸਮਾਨ ਚਾਹੀਦਾ ਤਾਂ ਪੰਜਾਬ 'ਚੋਂ ਖਰੀਦੋ, ਜੀਐਸਟੀ ਸਾਡੇ ਕੋਲ ਆਊਗੀ। ਤੁਹਾਨੂੰ ਮੋਟੀ ਜਿਹੀ ਉਦਾਹਰਨ ਦਿੰਦਾ, ਪੰਜ ਛੇ ਵਿਭਾਗਾਂ ਨੇ ਸਟੇਸ਼ਨਰੀ ਖਰੀਦੀ ਹੈ ਨਾ, ਕੰਪਿਊਟਰ ਖਰੀਦੇ, ਲੈਪਟਾਪ ਖਰੀਦੇ ਹੈ, ਸਾਫਟਵੇਅਰ ਹਾਰਡਵੇਅਰ ਚੀਜ਼ਾਂ ਖਰੀਦੀਆਂ।
ਹੂੰ
ਪਿਛਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਤੀਹ ਕਰੋੜ ਤੋਂ ਵੱਧ ਦਾ ਸਮਾਨ ਖਰੀਦਿਆ, ਲਗਭਗ ਇਕੱਤੀ ਕਰੋੜ, ਤੀਹ ਕਰੋੜ ਪਚੱਤਰ ਲੱਖ ਦਾ ਸਮਾਨ ਚੰਡੀਗੜ੍ਹ ਚੋਂ ਖਰੀਦਿਆ, ਜਿਹੜਾ ਵੰਡਿਆ ਕਿੱਥੇ ਗਿਆ?
ਹੂੰ
ਪੰਜਾਬ ਦੇ ਦਫ਼ਤਰਾਂ 'ਚ। ਤੇ ਇਹਦੀ ਸਬਸਿਡੀ ਜੀਐਸਟੀ ਕਿੰਨੀ ਬਣਦੀ ਹੈ ਜਨਾਬ? ਪੰਜ ਕਰੋੜ ਤਰਵੰਜਾ ਲੱਖ, ਸਾਢੇ ਪੰਜ ਕਰੋੜ।
ਜੀ,
ਜੇ ਇਹੀ ਇਕੱਤੀ ਕਰੋੜ ਦਾ ਸਮਾਨ ਪੰਜਾਬ ਚੋਂ ਖਰੀਦਿਆ ਹੁੰਦਾ ਤਾਂ ਇਹ ਸਬਸਿਡੀ ਸਿੱਧੀ ਪੰਜਾਬ ਦੇ ਖਾਤੇ ਜਾਂਦੀ।
ਹੂੰ
ਅਜਿਹੀ ਕਿੰਨੀ ਸਬਸਿਡੀ ਅਸੀਂ ਹੁਣ ਚੱਕ ਦੇ ਚੁੱਕੇ ਹੋਵਾਂਗੇ ਚੰਡੀਗੜ੍ਹ ਨੂੰ।
ਜੀ।
ਸੋ ਕ੍ਰਿਸ਼ਨ ਕੁਮਾਰ ਨੇ ਆਉਂਦੇ ਹੀ ਇਹ ਮੋੜਾ ਦਿੱਤਾ ਕਿ ਵੀ ਤੈਅ ਕਰੋ ਪੰਜਾਬ ਚੋਂ ਖਰੀਦਣਾ।
ਹੂੰ
ਅੱਛਾ, ਉਹਨਾਂ ਦੀ ਨਜ਼ਰ ਹੁਣ ਪੰਜਾਬ ਦੇ ਮੈਰਿਜ ਪੈਲਸਾਂ ਤੇ ਵੀ ਆ ਗਈ।
ਅੱਛਾ ਜੀ।
ਵੈਸੇ ਤਾਂ ਆਪਾਂ ਪਿਛਲੇ ਦਿਨ ਵੀ ਇੱਕ ਵਾਰ ਗੱਲ ਕਰ ਰਹੇ ਸੀਗੇ ਵੀ ਬੁਟੀਕ ਵਾਲੇ ਵੀ ਨਿਸ਼ਾਨੇ ਤੇ ਨੇ, ਹੈ ਨਾ ਜੀ, ਆ ਸੈਲੂਨ ਵਾਲੇ ਵੀ ਨੇ, ਪਰ ਕ੍ਰਿਸ਼ਨ ਕੁਮਾਰ ਕਹਿੰਦੇ ਵੀ ਮੈਂ ਦੇਖਦਾ ਕਿ ਮੈਰਿਜ ਪੈਲਸ ਜਿਹੜੇ ਵੱਡੇ ਸ਼ਹਿਰਾਂ 'ਚ ਨੇ, ਖਾਸ ਕਰ ਚੰਡੀਗੜ੍ਹ 'ਚ, ਜਲੰਧਰ 'ਚ, ਪਟਿਆਲੇ 'ਚ, ਪੰਦਰਾਂ ਤੋਂ ਵੀਹ ਵੀਹ ਲੱਖ ਲੈਂਦੇ ਆ ਜੀ ਇੱਕ ਵਿਆਹ ਦਾ।
ਹੂੰ ਜੀ, ਹੂੰ
ਤੇ ਜਿਹੜਾ ਪਿੰਡਾਂ 'ਚ ਵੀ ਆਮ ਪੈਲਸ ਵੀ ਹੈ, ਉਹ ਵੀ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲੈਂਦਾ।
ਹੂੰ
ਤੇ ਕਹਿੰਦੇ ਜਿਹੜਾ ਦੋ ਤਿੰਨ ਲੱਖ ਰੁਪਈਆ ਲੈਂਦਾ ਉਹ ਤਾਂ ਕਟਾਉਂਦਾ ਪਰਚੀ ਤੀਹ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਦੀ।
ਹੂੰ
ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਲੈਂਦੇ ਆ ਉਹ ਦਿਖਾਉਂਦੇ ਆ ਜੀ ਚਾਰ ਲੱਖ, ਪੰਜ ਲੱਖ।
ਹੂੰ
ਮਤਲਬ ਇਸ ਪੈਸੇ ਦੇ ਉੱਤੇ ਤੇਰਾਂ ਪਰਸੈਂਟ ਜੀਐਸਟੀ ਹੈ, ਡੀਜੇ ਦੇ ਉੱਤੇ ਅਠਾਰਾਂ ਪਰਸੈਂਟ ਜੀਐਸਟੀ ਹੈ।
ਜੀ, ਹੂੰ
ਕਹਿੰਦੇ ਜੀ ਵੀਹ ਲੱਖ ਲੈ ਕੇ ਜੇ ਪੰਜ ਲੱਖ ਦਾ ਬਿੱਲ ਦਿਖਾਉਣਾ ਹੈ ਤਾਂ ਪੰਦਰਾਂ ਲੱਖ ਦਾ ਗੋਲ ਹੋ ਗਿਆ
ਜੀ।
ਸੋ ਇਹ ਪੈਸਾ ਕਿਉਂ ਨਹੀਂ ਆ ਰਿਹਾ? ਕਹਿੰਦੇ ਜੀ ਨਕਲੀ ਗਾਹਕ ਬਣ ਕੇ ਹਿਸਾਬ ਲੈ ਲਿਆ ਸਾਰੇ ਪੈਲਸਾਂ ਨੂੰ ਫੋਨ ਕਰਕੇ, ਹੁਣ ਉਹਨਾਂ ਨੂੰ ਭੱਜ ਨੱਠ ਪੈ ਗਈ।
ਹੂੰ
ਤੇ ਇਹਦੇ ਵਿੱਚ ਅੱਧੇ ਤੋਂ ਜ਼ਿਆਦਾ ਪੈਲਸ ਉਹ ਫੜੋਗੇ ਜਿਹੜੇ ਰਜਿਸਟਰਡ ਨਹੀਂ ਗੇ, ਉਹ ਸਿੱਧਾ ਹੀ ਮਾਲ ਗੋਲ ਕਰ ਰਹੇ ਨੇ। ਸੋ ਇਸ ਤਰ੍ਹਾਂ ਖਜ਼ਾਨਾ ਭਰਨ ਦੀ ਕਵਾਇਦ ਦੇ ਵਿੱਚ ਕ੍ਰਿਸ਼ਨ ਕੁਮਾਰ ਹੋਰੀ ਨੇ। ਸੋ ਸਰਕਾਰ ਆਪਣੇ ਦਾਅਵਿਆਂ ਵਾਅਦਿਆਂ ਨਾਲ ਜਿਹੜੇ ਕਹਿੰਦੇ ਸੀ ਸ਼ਰਾਬ ਨਾਲ ਭਰਜੂ, ਮਾਈਨਿੰਗ ਨਾਲ ਭਰਜੂ, ਇਮਾਨਦਾਰੀ ਨਾਲ ਭਰਜੂ, ਉਹ ਤਾਂ ਨਹੀਂ ਭਰ ਰਿਹਾ। ਪਰ ਕ੍ਰਿਸ਼ਨ ਕੁਮਾਰ ਵਰਗਾ ਜੇ ਅਫਸਰ ਕੰਮ ਕਰ ਸਕਦਾ, ਮਤਲਬ ਬਾਕੀ ਵਿਭਾਗਾਂ 'ਚ ਵੀ ਜੇ ਅਫਸਰ ਜੇ ਕੰਮ ਕਰਨ, ਪਤਾ ਨਹੀਂ ਹੁਣ ਇਹ ਪ੍ਰਚਾਰ ਪ੍ਰਸਾਰ ਲਈ ਉਹ ਕਰਦੇ ਨੇ, ਦੇਖਣ ਲਈ ਉਹ ਕਰਦੇ ਨੇ, ਹੈਂ, ਜਾਂ ਸੱਚਮੁੱਚ ਇਹ ਹੈਗਾ।
ਹੂੰ
ਪਰ ਕ੍ਰਿਸ਼ਨ ਕੁਮਾਰ ਚਰਚਾ 'ਚ ਰਹਿੰਦੇ ਨੇ, ਉਹਨਾਂ ਦਾ ਕੰਮ ਵੀ ਚਰਚਾ 'ਚ ਰਹਿੰਦਾ। ਤੇ ਵਿੱਤ ਮੰਤਰੀ ਨੂੰ ਆਸ ਹੈ ਕਿ ਲੈ ਵੀ ਮੇਰਾ ਖਜ਼ਾਨਾ ਹੁਣ ਭਰਿਆ ਭਰਿਆ।
ਜੀ। ਦੀਪਕ ਜੀ, ਦੱਸਿਓ, ਸੁਧਾਰ ਲਹਿਰ ਦੇ ਵਿੱਚ ਵਿਗਾੜ ਆ ਗਿਆ ਜੀ, Prem Singh ਚੰਦੂਮਾਜਰੇ ਦਾ ਭਾਜਪਾ ਨਾਲ ਪ੍ਰੇਮ ਉਜਾਗਰ ਹੋਇਆ, ਕੀ ਵੇਰਵਾ?
ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਜੀ। ਵੈਸੇ ਹਾਂ, ਅਕਾਲੀ ਲੀਡਰਾਂ ਦਾ ਜਾਂ ਅਕਾਲੀ ਦਲ ਦਾ ਜਿਹੜਾ ਸਾਂਝ ਭਾਜਪਾ ਨਾਲ ਰਹੀ ਹੈ ਵੀ ਤੁਸੀਂ ਉਂਗਲ ਫੜ ਕੇ ਲਿਆਏ ਸੀ, ਤੁਹਾਡੇ ਮੋਢਿਆਂ ਤੇ ਚੜ੍ਹ ਗਏ, ਹੁਣ ਸਿਰ ਤੇ ਚੜ੍ਹ ਕੇ ਨੱਚ ਰਹੀ ਹੈ ਜੇ ਪੰਜਾਬ ਦੇ ਵਿੱਚ ਬੀਜੇਪੀ, ਤਾਂ ਇਹਦੇ ਲਈ ਅਕਾਲੀ ਦਲ ਜ਼ਿੰਮੇਵਾਰ ਹੈ।
ਹੂੰ ਜੀ, ਹੂੰ
ਹਾਂ, ਪਰ ਜਦੋਂ ਤੋੜ ਵਿਛੋੜਾ ਹੋ ਗਿਆ, ਉਹ ਤੋਂ ਬਾਅਦ ਇਹ ਸਾਰਿਆਂ ਨੂੰ ਐਂ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਪੰਜਾਬ ਦਾ ਫਿਕਰ ਹੈ, ਅਸੀਂ ਤਾਂ ਪੰਥਕ ਲੀਡਰ ਹਾਂ, ਅਸੀਂ ਸਾਰਾ ਕੁਛ ਹੈ। ਇੱਕ ਕਹਿੰਦੇ ਅਕਾਲੀ ਦਲ ਸੁਧਾਰ ਲਹਿਰ ਹੈ, ਦੂਆ ਕਹਿੰਦੇ ਅਸਲੀ ਅਕਾਲੀ ਦਲ।
ਜੀ।
ਲੰਘੇ ਦਿਨੀ, ਅੱਜ ਵੈਸੇ ਆਖਰੀ ਦਿਨ ਸੀ ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਦਾ, ਅੱਜ ਵੋਟਾਂ ਨਿਬੜ ਗਈਆਂ।
ਲੰਘੇ ਦਿਨੀ ਆ ਵੀਕਐਂਡ ਦੇ ਦਿਨਾਂ ਦੇ ਵਿੱਚ Prem Singh ਚੰਦੂਮਾਜਰਾ ਜੀ ਗਗਨਜੀਤ ਬਰਨਾਲਾ, ਸੁਰਜੀਤ ਸਿੰਘ ਬਰਨਾਲਾ ਦੇ ਮੁੰਡੇ ਦੇ ਨਾਲ ਜੰਮੂ ਕਸ਼ਮੀਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਦੇਖੇ ਗਏ ਭਾਜਪਾ ਉਮੀਦਵਾਰ ਦੇ ਲਈ।
ਜੀ।
ਸਿੱਖ ਉਮੀਦਵਾਰ ਮੁੰਡਾ ਤੇ ਭਾਜਪਾ ਵੱਲੋਂ ਚੋਣ ਲੜ ਰਿਹਾ ਤੇ ਇਹ ਉਹਦੇ ਲਈ ਵੋਟਾਂ ਮੰਗ ਰਹੇ ਨੇ ਤੇ ਇੱਥੇ ਆ ਕੇ ਸਫਾਈ ਦਿੰਦੇ ਆ, ਕਹਿੰਦੇ ਜੀ ਅਸੀਂ ਤਾਂ ਆਜ਼ਾਦ ਉਮੀਦਵਾਰ ਲਈ ਵੋਟਾਂ ਮੰਗਣ ਗਏ ਸੀ ਜੀ, ਪਤਾ ਨਹੀਂ ਜੀ ਪਿੱਛੇ ਕਿਹਨੇ ਭਾਜਪਾ ਦਾ ਝੰਡਾ ਲਾਤਾ ਜੀ, ਸਾਡਾ ਤਾਂ ਭਾਜਪਾ ਨਾਲ ਕੋਈ ਸੰਬੰਧ ਨਹੀਂ। ਮਤਲਬ ਪਿੱਛੇ ਕੋਈ ਝੰਡਾ ਲਾ ਜਾਵੇ, ਨਾਲ ਬੰਦਾ ਗਲ 'ਚ ਪਟਾ ਪਾ ਕੇ ਭਾਜਪਾ ਵਾਲਾ ਖੜਾ ਹੋਵੇ ਤੇ ਚੰਦੂਮਾਜਰਾ ਜੀ ਨੂੰ ਪਤਾ ਹੀ ਨਹੀਂ, ਹੈਨਾ?
ਹੂੰ
ਮਤਲਬ ਤੁਸੀਂ ਇੰਨੇ ਅਣਜਾਣੋ। ਬਡਾਲਾ ਜੀ ਕਹਿੰਦੇ ਜੀ ਸਾਡਾ ਕੋਈ ਸੰਬੰਧ ਨਹੀਂ ਜੀ ਉਹਦੇ ਨਾਲ, ਇਹ ਚੰਦੂਮਾਜਰਾ ਜੀ ਦਾ ਨਿੱਜੀ ਦੌਰਾ ਸੀ। ਇਹ ਨਿੱਜੀ ਦੌਰਾ ਨਹੀਂ ਜਨਾਬ, ਤੁਹਾਡਾ ਭਾਜਪਾ ਨਾਲ ਪ੍ਰੇਮ ਹੈ ਜਿਹੜਾ ਉਜਾਗਰ ਹੋ ਰਿਹਾ।
ਹੂੰ
ਚੰਦੂਮਾਜਰੇ ਹੋਰਾਂ ਨੇ ਉੱਥੇ ਕੱਲੀਆਂ ਵੋਟਾਂ ਹੀ ਨਹੀਂ ਮੰਗੀਆਂ, ਇਹ ਵੀ ਕਿਹਾ ਕਿ ਤੁਸੀਂ ਇਹਨੂੰ ਜਿਤਾ ਦਿਓ, ਮੰਤਰੀ ਬਣਾਉਣਾ ਮੇਰਾ ਕੰਮ ਹੈ।
ਹੂੰ ਹੂੰ
ਸੋ ਜੇ ਅਗਲੇ ਦੀ ਅਪਰੋਚ ਪਹੁੰਚ ਹੈ ਬਾਈ ਮੋਦੀ ਦੇ ਘਰ ਤੱਕ ਤਾਂ ਹੀ ਹੈ ਨਾ।
ਜੀ।
ਸਾਰੇ ਜਾਣਦੇ ਨੇ ਕਿ ਸੁਧਾਰ ਲਹਿਰ ਦੇ ਲੀਡਰ ਵੀ ਬੀਜੇਪੀ ਨਾਲ ਗੱਠਜੋੜ ਚਾਹੁੰਦੇ ਸੀ ਤੇ ਚਾਹੁੰਦਾ ਅਕਾਲੀ ਦਲ ਜਿਹੜਾ ਵੱਖਰਾ ਬੈਠਾ ਬਾਦਲ ਵਾਲਾ ਉਹ ਵੀ ਚਾਹੁੰਦਾ ਸੀ।
ਜੀ।
ਹਾਂ, ਢੀਂਡਸਾ ਹੋਰਾਂ ਦੀ ਪਾਰਟੀ ਬਣਨ ਪਿੱਛੇ, ਚੋਣ ਲੜਨ ਪਿੱਛੇ ਕਿਹਦਾ ਹੱਥ ਸੀ ਸਭ ਨੂੰ ਪਤਾ। ਬੀਬੀ ਜਗੀਰ ਕੌਰ ਦੀ ਪ੍ਰਧਾਨਗੀ ਦੀ ਚੋਣ ਪਿੱਛੇ ਕਿਹਨੇ ਖੇਡ ਰਚਾਈ ਸਭ ਨੂੰ ਪਤਾ, ਹੈ ਨਾ। ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਹੁੰਦਿਆਂ ਵੀ, ਹੈ ਨਾ, ਮਤਲਬ ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਨੂੰਹ ਦਾ ਭਾਜਪਾ ਦੀ ਚੋਣ ਨਿਸ਼ਾਨ ਤੇ ਲੜਨਾ ਸਭ ਨੂੰ ਪਤਾ। ਰੱਖੜਾ ਪਰਿਵਾਰ ਦਾ ਜਿਵੇਂ ਮਤਲਬ ਮੋਦੀ ਦਾ ਜ਼ਿਕਰ ਕਰਨਾ, ਤਾਰੀਫ ਕਰਨਾ ਸਭ ਨੂੰ ਪਤਾ। ਤੇ Prem Singh ਚੰਦੂਮਾਜਰਾ ਹੋਰੀਂ ਜਦ ਦਿੱਲੀ ਜਾਂਦੇ ਨੇ, ਦਿੱਲੀ ਦੇ ਗੇੜਿਆਂ ਦੇ ਦੌਰਾਨ ਕਿਹਦੀਆਂ ਬੈਠਕਾਂ 'ਚ ਬੈਠਦੇ ਨੇ, ਕਿਹਦੇ ਡਰਾਇੰਗ ਰੂਮਾਂ 'ਚ ਬੈਠਦੇ ਨੇ, ਸਭ ਨੂੰ ਪਤਾ। ਇਸ ਲਈ ਸੁਧਾਰ ਲਹਿਰ ਕੀ ਟਰੈਕ ਤੋਂ ਉਤਰ ਰਹੀ ਆ, ਕੀ ਇਹ ਉਜਾਗਰ ਹੋ ਰਿਹਾ? ਇਹ ਸਭ ਦੇ ਦੌਰਾਨ ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਤੋਂ ਸਪਸ਼ਟੀਕਰਨ ਦੇ ਲਈ ਤਲਬ ਕਰਨ ਵਾਲੀ ਖਬਰ ਆ ਗਈ ਕਿ ਸਪਸ਼ਟੀਕਰਨ ਦਿਓ ਜੀ, ਚੌਵੀ ਸਾਲ ਪਹਿਲਾਂ ਜਿਹੜਾ ਕੁੜੀ ਦੇ ਮੌਤ ਦਾ ਮਾਮਲਾ ਹੈ ਜਾਂ ਮਤਲਬ ਕਿ ਰੋਮਾ ਦੀ ਬੇਅਦਬੀ ਹੈ, ਇਸ ਪਹਿਲੂ ਦੇ ਉੱਤੇ ਹੁਣ ਸੁਖਬੀਰ ਬਾਦਲ ਹੋਰੀ ਫੇਰ ਕਰ ਰਹੇ ਨੇ। ਉਹ ਕਹਿੰਦੇ ਜੀ ਇਹ ਸਪਸ਼ਟੀਕਰਨ ਜਥੇਦਾਰ ਨੇ ਨਹੀਂ ਮੰਗਿਆ, ਸੁਖਬੀਰ ਬਾਦਲ ਹੋਰਾਂ ਨੇ ਮੰਗਿਆ।
ਹੂੰ
ਮਤਲਬ ਤੁਸੀਂ ਆਪ ਤਨਖਾਹੀਆ ਕਰਾਰ ਹੋ, ਦੂਈ ਧਿਰ ਤੋਂ ਜਵਾਬ ਮੰਤਰੀਆਂ ਤੋਂ ਮੰਗਿਆ ਹੋਇਆ, ਅਕਾਲੀ ਬੀਜੇਪੀ ਸਰਕਾਰ ਦੇ ਸਮੇਂ ਦੇ ਮੰਤਰੀਆਂ ਤੋਂ, ਪਰ ਬੀਬੀ ਜਗੀਰ ਕੌਰ ਵਾਲਾ ਪਹਿਲੂ ਵਿੱਚ ਲਿਆ ਕੇ ਅਕਾਲੀ ਦਲ ਫਿਰ ਸਵਾਲਾਂ ਦੇ ਘੇਰੇ ਚ ਆ ਗਿਆ ਕਿ ਵੀ ਚੌਵੀ ਸਾਲ ਪੁਰਾਣਾ ਮਾਮਲਾ ਅਦਾਲਤ ਉਹਨੂੰ ਬਰੀ ਕਰ ਚੁੱਕੀ ਆ ਤੇ ਹੁਣ ਅਕਾਲ ਤਖਤ ਸਾਹਿਬ ਵੱਲੋਂ ਜੇ ਸੱਦਿਆ ਜਾਂਦਾ ਕੀ ਇਹਦੇ ਵਿੱਚ ਰਾਜਨੀਤੀ ਆ?
ਜੀ।
ਜਦੋਂ ਬੀਬੀ ਨੇ ਪਿਛਲੀ ਵਾਰ ਐਸਜੀਪੀਸੀ ਪ੍ਰਧਾਨਗੀ ਦੀ ਚੋਣ ਲੜੀ ਸੀ, ਜਦ ਕਿਉਂ ਨਹੀਂ ਸਵਾਲ ਆਇਆ?
ਹੂੰ ਹੂੰ
ਬੀਬੀ ਲਗਾਤਾਰ ਐਸਜੀਪੀਸੀ ਮੈਂਬਰ ਬਣਦੀ ਆ ਰਹੀ ਹੈ, ਜਦ ਕਿਉਂ ਨਹੀਂ ਸਵਾਲ ਆਇਆ, ਹੁਣ ਕਿਉਂ? ਸੋ ਇਸ ਲਈ ਇਹਦੇ ਨਾਲ ਸੁਖਬੀਰ ਬਾਦਲ ਤਾਂ ਘਿਰਿਆ ਹੀ ਘਿਰਿਆ, ਪਰ ਸੁਧਾਰ ਲਹਿਰ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਚੰਦੂਮਾਜਰੇ ਤੋਂ ਲੈ ਕੇ ਬੀਬੀ ਜਗੀਰ ਕੌਰ ਤੱਕ ਦੇ ਮਾਮਲੇ ਕਾਰਨ।
ਹੂੰ।